ਖੜਗੇ ਸਾਹਿਬ ਕਾਂਗਰਸ ਦੇ ਪ੍ਰਧਾਨ ਤੇ ਸਾਰੇ ਕਾਂਗਰਸ ਪਾਰਟੀ ਦੇ ਲੀਡਰ ਜਿਹੜੇ ਮੇਰੇ ਪੁਤਲੇ ਸਾੜ ਰਹੇ ਆ ਮੇਰੇ ਪਿੱਛੇ ਨਾਹਰੇਬਾਜੀ ਕਰ ਰਹੇ ਆ ਮੈਂ ਉਹਨਾਂ ਨੂੰ ਕਹਿੰਦਾ ਵੈਲਕਮ ਕਰਦਾ ਜੀ ਆਇਆਂ ਕਰਦਾ ਸ਼ਾਇਦ ਕਿਤੇ ਰਾਹੁਲ ਗਾਂਧੀ ਦੇ ਜਾਂ ਗਾਂਧੀ ਫੈਮਲੀ ਦੇ ਕੋਈ ਤਸਵੀਰ ਉਹਨਾਂ ਦੀ ਕੋਈ ਆਵਾਜ਼ ਉਹਨਾਂ ਦੀ ਕੰਨਾਂ 'ਚ ਪੈ ਜਾਵੇ ਵੈਸੇ ਤਾਂ ਕਿਸੇ ਵਰਕਰ ਦੀ ਪੈਂਦੀ ਨਹੀਂ ਪਰ ਜੇ ਥੋੜੀ ਮੇਰੇ ਖਿਲਾਫ ਬੋਲਦੇ ਹੋ ਕੋਈ ਆਵਾਜ਼ ਪੈ ਜਾਵੇ ਥੋੜੀ ਤਰੱਕੀ ਹੋ ਜਾਏ ਮੈਨੂੰ ਇਦੋਂ ਗੱਲ ਕੋਈ ਖੁਸ਼ੀ ਨਹੀਂ ਹੋਊਗੀ ਪਰ ਇਹ ਜਿਹੜੇ ਆ ਵੀ ਕੋਈ ਕਾਂਗਰਸ ਪਾਰਟੀ ਦਾ ਸਪੋਕਸਪਰਸਨ ਆ ਕੋਈ ਕਾਂਗਰਸ ਪਾਰਟੀ ਦਾ ਲੀਡਰ ਆ ਜਿਹੜੇ ਮੇਰੇ ਖਿਲਾਫ ਐਫ ਆਈ ਆਰਾ ਕਰਾ ਰਹੇ ਨੇ ਮੇਰੇ ਖਿਲਾਫ ਬੋਲ ਰਿਹਾ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਮੈਂ ਕਿਉਂ ਬੋਲਿਆ ਮੈਂ ਫੇਰ ਇਹ ਗੱਲ ਦੁਬਾਰਾ ਰਿਪੀਟ ਕਰਦਾ ਮੈਂ ਕਿਉਂ ਬੋਲਿਆ ਮੈਂ 2 ਦਿਨ ਵੇਟ ਕੀਤੀ ਜੋ ਰਾਹੁਲ ગાંધી ਨੇ ਕਿਹਾ ਵੀ ਪੰਜਾਬ ਦੇਸ਼ ਚ ਸਿੱਖਾਂ ਨੂੰ ਪੱਗ ਨਹੀਂ ਬੰਨਣ ਦਾ ਆਜ਼ਾਦਤ ਨਹੀਂ ਉਹਨਾਂ ਨੂੰ ਕੜਾ ਪਾਉਣ ਦੀ ਆਜ਼ਾਦਤ ਨਹੀਂ ਉਹਨਾਂ ਨੂੰ ਗੁਰਦੁਆਰੇ ਜਾਣ ਦੀ ਆਜ਼ਾਦਤ ਨਹੀਂ ਇਹ ਗੱਲ ਨੂੰ ਅੰਡੋਰਸ ਕੀਤਾ ਇਸ ਗੱਲ ਨੂੰ ਜਿਹੜਾ ਸਭ ਤੋਂ ਵੱਡਾ ਦੇਸ਼ ਨੂੰ ਵੰਡਣ ਵਾਲਾ ਸਭ ਤੋਂ ਖਤਰਨਾਕ 테ਰਰਿਸਟ ਪੰਨੂ ਉਹਨੇ ਨਾਂ ਲੈ ਕੇ ਰਾਹੁਲ ਗਾਂਧੀ ਦੇ ਇਹ ਗੱਲ ਕਈ ਵੀ ਰਾਹੁਲ ਗਾਂਧੀ ਜੀ ਨੇ ਜੋ ਕਿਹਾ ਉਹ ਸਾਡੀ ਗੱਲ ਕੀਤੀ ਆ ਤੇ ਮੈਂ ਇਸ ਗੱਲ ਤੇ ਉਹਨਾਂ ਦੇ ਸਟੈਂਡ ਲੈਣਾ ਇਸ ਗੱਲ ਤੇ ਬੜੀ ਉਹਨਾਂ ਨੂੰ ਮੈਂ ਵਧਾਈ ਦਿੰਦਾ ਤੇ ਜਦੋਂ ਦੋ ਦਿਨ ਲੰਘ ਗਏ ਖੜਗੇ ਸਾਹਿਬ ਚੰਗਾ ਹੁੰਦਾ ਤੁਸੀਂ ਤੇ ਤੁਹਾਡੀ ਕਾਂਗਰਸ ਪਾਰਟੀ ਇਹ ਬਿਆਨ ਦਿੰਦੀ ਵੀ ਜੋ ਪੰਨੂ ਨੇ ਬਿਆਨ ਦਿੱਤਾ ਉਹਨਾਂ ਦੇ ਨਾਲ ਰਾਹੁਲ ਗਾਂਧੀ ਦਾ ਤੇ ਕਾਂਗਰਸ ਪਾਰਟੀ ਦਾ ਕੋਈ ਲੈਣਾ ਦੇਣਾ ਨਹੀਂ ਪਰ ਤੁਸੀਂ ਜਦੋਂ ਨਹੀਂ ਬੋਲੇ ਇਹ ਪਤਾ ਲੱਗ ਗਿਆ ਵੀ ਪੰਨੂ ਤੇ ਕਾਂਗਰਸ ਪਾਰਟੀ ਇੱਕਾ ਵੀ ਦੋਨੋਂ ਜਦੋਂ ਇੱਕ ਦੂਜੇ ਦੀ ਗੱਲ ਕਰਦੇ ਆ ਇੱਕ ਦੂਜੇ ਨੂੰ ਸਪੋਰਟ ਕਰਦੇ ਆ ਇੱਥੋਂ ਪਤਾ ਲੱਗ ਗਿਆ ਵੀ ਤੁਸੀਂ ਕੋਈ ਵੀ ਗੇਮ ਜਿਵੇਂ ਪਹਿਲਾਂ ਪੰਜਾਬ ਨੂੰ ਤਬਾਹ ਕਰਨ ਨੂੰ ਖੇਡੀ ਉਹੀ ਗੇਮ ਦੁਬਾਰਾ ਖੇਡਣ ਲੱਗੇ ਹੋ ਉਹੀ ਗੇਮ ਦੇ ਵਿੱਚ ਤੁਸੀਂ ਜੇ ਖੜਗੇ ਸਾਹਿਬ ਤੁਸੀਂ ਅੱਜ ਵੀ ਇਸ ਗੱਲ ਤੇ ਬਿਆਨ ਨਾ ਦਿੱਤਾ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ ਪੰਨੂ ਨਾਲ ਬਾਕੀ ਕਾਂਗਰਸ ਪਾਰਟੀ ਦੇ ਲੀਡਰ ਜਿਹੜੇ ਟੀਵੀ ਤੇ ਬੋਲਦੇ ਆ ਜਿਵੇਂ ਉਹਨਾਂ ਨੇ ਪੰਨੂ ਦੇ ਖਿਲਾਫ ਗੱਲ ਨਾ ਕੀਤੀ ਵੀ ਰਾਹੁਲ ਗਾਂਧੀ ਤੇ ਪੰਨੂ ਦਾ ਕੋਈ ਲੈਣਾ ਦੇਣਾ ਨਹੀਂ ਅਸੀਂ ਉਹ ਬਿਆਨ ਨੂੰ ਕੰਡਮ ਕਰਦੇ ਆ ਤਾਂ ਸਮਝਿਆ ਜਾਊਗਾ ਨਹੀਂ ਇਹ ਸਮਝਿਆ ਜਾਊਗਾ ਵੀ ਜਿਹੜਾ ਬਿਆਨ ਰਾਹੁਲ ਗਾਂਧੀ ਤੇ ਪੰਨੂ ਨੇ ਦਿੱਤਾ ਉਹ ਦੋਨਾਂ ਨੇ ਖੜ ਕੇ ਸਭ ਮਿਲ ਕੇ ਦਿੱਤਾ ਉਸ ਗੱਲ ਨੂੰ ਕੰਡਮ ਕਰੋ ਜੇ ਤੁਸੀਂ ਦੇਸ਼ਵਾਸੀਓ ਦੇਸ਼ ਦੇ ਹੱਕ 'ਚ ਗੱਲ ਕਰਦੇ ਹੋ ਮੈਂ ਇੱਕ ਗੱਲ ਹੋਰ ਗੱਲ ਜੋੜਨਾ ਚਾਹੁੰਦਾ ਵੀ ਜਦੋਂ ਟੈਰਰਿਸਟ ਕੈਨਕੀ ਨੂੰ ਕਹਿੰਦੇ ਆ ਜੋ 테러ਿਸਟ ਦੀ ਅਤਵਾਦੀ ਦੀ ਗੱਲ ਕਰੇ ਹੁਣ ਇਸ ਵੇਲੇ ਜਿਹੜੀ ਗੱਲ ਪੰਨੂ ਕਰ ਰਿਹਾ ਸਭ ਤੋਂ ਵੱਡਾ ਖਤਰਨਾਕ ਹੈ ਲੋਕ ਤੁਸੀਂ ਮੰਨਦੇ ਹੋ ਨਾ ਸਾਰੇ ਜਦੋਂ ਤੁਸੀਂ ਕਹੋ ਹਰ ਕਾਂਗਰਸ ਪੰਜਾਬ ਦਾ ਜਾਂ ਦੇਸ਼ ਦਾ ਇਹ ਗੱਲ ਕਹੇ ਵੀ ਅਸੀਂ ਪੰਨੂ ਦੇ ਨਾਲ ਆ ਭਾਈ ਗੱਲ ਸਪਸ਼ਟ ਹੋ ਜਾਏਗੀ ਜਦੋਂ ਪੰਨੂ راہੁਲ ਗਾਂਧੀ ਨੂੰ ਅਡੋਰਸ ਕਰ ਰਿਹਾ راہੁਲ ਗਾਂਧੀ ਪੰਨੇ ਨੂੰ ਪੰਨੂ ਨੂੰ ਅਡੋਰਸ ਕਰ ਰਿਹਾ ਤੇ ਜੇ ਇੱਕ 테러ਿਸਟ ਦੀ ਗੱਲ راہੁਲ ਗਾਂਧੀ ਕਰ ਰਿਹਾ ਤੇ راہੁਲ ਗਾਂਧੀ ਦੀ ਗੱਲ ਇੱਕ 테러ਿਸਟ ਕਰ ਰਿਹਾ ਆਪਾਂ ਕੀ ਕਹਾਂਗੇ ਉਹਨਾਂ ਨੂੰ ਉਦੋਂ ਟੈਰਰਿਸਟੀ ਕਮਾਂਗੇ ਨਾ ਇਸ ਕਰਕੇ ਇਹ ਬੜਾ ਜ਼ਰੂਰੀ ਆ ਇਸ ਗੱਲ ਬਾਰੇ ਖੜਗੇ ਸਾਹਿਬ ਤੇ ਕਾਂਗਰਸ ਪਾਰਟੀ ਆ ਉਹ ਆਪਣਾ ਰੋਲ ਸਪਸ਼ਟ ਕਰੇ ਮੇਰਾ ਫੇਰ ਦੁਬਾਰਾ ਇਹ ਕਹਿਣਾ ਹੈ ਵੀ ਜਿੰਨਾ ਚਿਰ ਤੁਸੀਂ ਪੰਨੂ ਦੀ ਗੱਲ ਨੂੰ ਰਾਹੁਲ ਗਾਂਧੀ ਵਾਲੀ ਕਈ ਗੱਲ ਨੂੰ ਤੁਸੀਂ ਉੱਤੇ ਬਿਆਨ ਨਹੀਂ ਦਿੰਦੇ ਆਪਣੇ ਆਪ ਨੂੰ ਅਲੱਗ ਨਹੀਂ ਕਰਦੇ ਉਨਾਂ ਤਰ੍ਹਾਂ ਇਹੀ ਸਮਝਿਆ ਜਾਊਗਾ ਵੀ ਤੁਸੀਂ ਉਹ 100% ਪੰਨੂ ਤੇ ਟੈਰਰਿਸਟਾਂ ਦੇ ਨਾਲ ਆ